ਵੇਲੇ ਧਰਮ ਤੌਰ ਦੇ ਉੱਤੇ ਸਾਹਿਬ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਮੋਦੀ ਖਾਨੇ 'ਚ ਸੁਲਤਾਨਪੁਰ ਲੋਧੀ, ਜਦੋਂ ਉੱਥੇ ਕੁਝ ਸਮਾਂ ਉਸ ਮੋਦੀ ਖਾਨੇ 'ਚ ਨੌਕਰੀ ਕਰਦੇ ਸੀ। ਤੇ ਮੈਂ ਗੱਲ ਕਰ ਰਿਹਾ ਰਾਏ ਬੁਲਾਰ ਭੱਟੀ ਦੀ। ਤੇ ਰਾਏ ਬੁਲਾਰ ਭੱਟੀ ਦੇ ਵੰਸ਼ੀ ਜਿਹੜੇ ਨੇ, ਉਹ ਅੱਜ ਕੈਨੇਡਾ ਸਰੀ 'ਚ ਆਏ ਨੇ। ਤੇ ਜਦੋਂ ਮੈਨੂੰ ਪਤਾ ਲੱਗਾ ਕਿ ਉਹ ਸਰੀ ਕੈਨੇਡਾ 'ਚ ਨੇ, ਤਾਂ ਮੈਂ ਮਾਨ ਸਾਹਿਬ ਨੂੰ ਬੇਨਤੀ ਕੀਤੀ ਕਿ ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ। ਤੇ ਅੱਜ ਉਹ ਮੇਰੇ ਨਾਲ ਨੇ, ਰਾਏ ਬਿਲਾਲ ਭੱਟੀ ਜੀ, ਔਰ ਨਾਲ ਦੀ ਨਾਲ ਅ, ਰਾਏ ਸੈਯਦ ਉੱਲਾ ਭੱਟੀ ਜੀ, ਜਿਹੜੇ ਵੰਸ਼ੀ ਨੇ ਅ, ਰਾਏ ਬੁਲਾਰ ਭੱਟੀ ਜੀ ਦੇ। ਤੇ ਅਸੀਂ ਅੱਜ ਗੱਲ ਕਰਦੇ ਹਾਂ ਉਹਨਾਂ ਨਾਲ ਕਿ ਭੱਟੀ ਸਾਹਿਬ ਦਾ ਪਹਿਲਾਂ ਤਾਂ ਸਨਮਾਨ ਕਰਦੇ ਇਹਨਾਂ ਦਾ। ਸਨਮਾਨ ਕਰਨ ਤੋਂ ਬਾਅਦ ਅੱਗੇ ਗੱਲ ਤੋਰਦੇ ਹਾਂ। ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਸਾਡੇ ਚੈਨਲ ਵੱਲੋਂ ਅ, ਧੰਨਵਾਦ ਹੈ। ਜੀ ਆਇਆਂ ਤੁਹਾਨੂੰ, ਤੁਹਾਨੂੰ ਜੀ ਬਹੁਤ ਵਧੀਆ, ਜੀ ਆਇਆਂ, ਜੀ ਆਇਆਂ।
ਬਹੁਤ ਸ਼ੁਕਰੀਆ ਸਰਦਾਰ ਸਾਹਿਬ, ਤੁਸੀਂ ਆਪਣੇ ਚੈਨਲ Sidhi Gal ਦੇ ਵਿੱਚ ਸਾਨੂੰ ਬੁਲਾਇਆ ਔਰ ਤੁਸੀਂ ਸਾਨੂੰ ਮੌਕਾ ਦਿੱਤਾ ਹੈ ਕਿ ਅਸੀਂ ਆਪਣੇ ਪਰਿਵਾਰ ਦੇ ਬਾਰੇ 'ਚ ਕੁਝ ਗੱਲਾਂ ਕਰ ਸਕਣ, ਆਪਣੇ ਬਾਬੇ ਨਾਨਕ ਦੀ ਹਿਸਟਰੀ ਦੇ ਬਾਰੇ, ਜਿਹੜੀ ਸਾਡੀ ਸਾਂਝ ਸਾਢੇ ਪੰਜ ਸੌ ਸਾਲ ਚੱਲਦੀ ਆ ਰਹੀ ਹੈ, ਉਹਦੇ ਨਾਲ ਅਸੀਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਅ, ਬਲਾਲ ਜੀ, ਮੇਰਾ ਪਹਿਲਾ ਤਾਂ ਸਵਾਲ ਇਹ ਆ ਵੀ ਤੁਸੀਂ ਜਿਹੜੀ ਜਾਣ ਪਛਾਣ ਹੈ ਆਪਣੀ ਜਿਹੜੀ, ਇੱਕ ਤਾਂ ਉਹ ਲਾਜ਼ਮੀ ਹੈ ਸਾਡੇ ਦਰਸ਼ਕਾਂ ਨੂੰ ਇਹ ਪਤਾ ਲੱਗੇ ਕਿ ਤੁਸੀਂ ਪਾਕਿਸਤਾਨ ਕਿਸ ਥਾਂ ਤੇ ਰਹਿੰਦੇ ਹੋ। ਦੂਸਰਾ ਸਵਾਲ ਇਹ ਆ ਵੀ ਜਿਹੜਾ ਤੁਸੀਂ ਅ, ਭੱਟੀ ਸਾਹਿਬ, ਜਿਹੜਾ ਰਾਏ ਆ, ਜਿੱਦਾਂ ਸਾਡੇ ਸਰਦਾਰਾਂ 'ਚ ਜਾਂ ਹੋਰਨਾਂ ਥਾਵਾਂ 'ਤੇ ਸਾਡੇ ਜਿਹੜੀ ਸਬ ਕਾਸਟਾਂ ਰਾਏ ਲੱਗਦੀਆਂ ਨੇ, ਕੀ ਤੁਹਾਡਾ ਜਿਹੜਾ ਰਾਏ ਲੱਗ ਜਿਹੜਾ ਤੁਸੀਂ ਅੱਗੇ ਲਾਉਂਦੇ ਹੋ, ਇਹਦਾ ਕੀ ਅ, ਸ਼ਾਬਦਿਕ ਅਰਥ ਕੀ ਨੇ, ਕਿਸ ਢੰਗ ਨਾਲ ਲਾਉਂਦੇ ਹੋ?
ਜੀ, ਮੇਰਾ ਪੂਰਾ ਨਾਂ ਰਾਏ ਬਿਲਾਲ ਭੱਟੀ ਹੈ ਔਰ ਮੈਂ ਰਾਏ ਬੁਲਾਰ ਜੀ ਦੀ ਉੱਨੀਵੀਂ ਪੀੜ੍ਹੀ ਚੋਂ ਹਾਂ। ਰਾਏ ਬੇਸਿਕਲੀ ਸਾਡਾ ਤਖੱਲੁਸ ਹੈ ਔਰ ਜਿਹੜਾ ਭੱਟੀ ਹੈ ਉਹ ਸਾਡੀ ਕਾਸਟ ਹੈ। ਔਰ ਸਾਡੀ ਜਿਹੜੀ ਰਾਏ ਭੱਟੀ ਅਸੀਂ ਲਾਉਂਦੇ ਹਾਂ, ਅਸੀਂ ਨਨਕਾਣੇ ਦੇ ਬ- ਉਹ ਭੱਟੀ ਹਾਂ ਔਰ ਸਾਡੀ ਉਹ ਸਾਂਝ ਹੈ ਜਿਹੜੀ ਸਾਢੇ ਪੰਜ ਸੌ ਸਾਲ ਬਾਬੇ ਨਾਨਕ ਦੇ ਨਾਲ ਟੁਰਦੀ ਆ ਰਹੀ ਹੈ। ਸਾਡੇ ਜਿਹੜੇ ਵੱਡੇ ਸੀ ਰਾਏ ਭੋਈ ਜੀ, ਜਿਨ੍ਹਾਂ ਦੇ ਬੇਟੇ ਹੋਏ ਅੱਗੋਂ ਹੋਏ, ਉਹਨਾਂ ਦਾ ਨਾਂ ਸੀ ਰਾਏ ਬੁਲਾਰ ਜੀ। ਕਿਉਂਕਿ ਰਾਏ ਬੁਲਾਰ ਜੀ ਛੋਟੀ ਉਮਰ ਦੇ ਵਿੱਚ ਹੀ ਸੀ ਜਦੋਂ ਉਹਨਾਂ ਦੇ ਪਿਤਾ ਦਾ ਜੀ ਦਾ ਇੰਤਕਾਲ ਹੋ ਗਿਆ ਔਰ ਸਾਰਾ ਜਿਹੜਾ ਸਟੇਟ ਦਾ ਜਿਹੜਾ ਸਾਰਾ ਅ, ਕਰਦੇ ਸੀ ਕਰਤਾ ਧਰਤਾ, ਉਹ ਮਹਿਤਾ ਕਾਲੂ ਜੀ ਨੂੰ ਰੱਖਿਆ ਗਿਆ। ਮਹਿਤਾ ਕਾਲੂ ਜੀ ਇੱਕ ਬੜੇ ਇਮਾਨਦਾਰ ਆਦਮੀ ਸੀ ਔਰ ਅ, ਗੁਰੂ ਨਾਨਕ ਨਾਨਕ ਸਾਹਿਬ ਦੇ ਪਿਤਾ ਜੀ ਸੀ। ਉਹਨਾਂ ਨੂੰ ਡੇਰਾ ਗਾਜ਼ੀ ਖਾਨ ਤੋਂ ਮੰਗਵਾਇਆ ਗਿਆ ਸੀ। ਉਹਨਾਂ ਨੂੰ ਪਤਾ ਸੀ ਕਿ ਬੜੇ ਮਹਾਨ ਨੇ ਔਰ ਬੜੇ ਅਕਾਊਂਟਸ ਦੇ ਵਿੱਚ ਬੜੇ ਮਾਨੇ ਹੋਏ ਇਨਸਾਨ ਨੇ, ਤੇ ਉਹਨਾਂ ਨੂੰ ਬੁਲਾਇਆ ਗਿਆ। ਉਹ ਉਹ ਪੂਰੀ ਤਲਵੰਡੀ ਦਾ ਉਹ ਖਿਆਲ ਰੱਖਦੇ ਸੀ ਔਰ ਉਹਨਾਂ ਨੇ ਹੀ ਅ, ਸਾਡੇ ਵੱਡਿਆਂ ਨੂੰ, ਰਾਏ ਬੁਲਾਰ ਸਾਹਿਬ ਨੂੰ ਪਾਲ ਪੋਸ ਕੇ ਵੱਡਾ ਕੀਤਾ ਸੀ ਜੀ।
ਤਾਂ ਬਲਾਲ ਸਾਹਿਬ, ਇੱਕ ਸਵਾਲ ਤੁਹਾਡੇ ਨਾਲ ਆ ਵੀ ਜਿਵੇਂ ਅ, ਆਮ ਤੌਰ ਤੇ ਲੋਕਾਂ 'ਚ ਭਾਵਨਾ ਇਹ ਆ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜਿਹੜੇ ਮੋਦੀ ਖਾਨੇ ਅ, ਜਿਹੜਾ ਹੈਗਾ ਉਹ ਸੁਲਤਾਨਪੁਰ ਲੋਧੀ 'ਚ ਅ, ਜਿਹੜੀ ਆ ਉਹਨਾਂ ਨੇ ਅ, ਜਿਹੜੀ ਨੌਕਰੀ ਕੀਤੀ ਸੀ।
ਉੱਥੇ ਉੱਥੇ ਉਹਨਾਂ ਦੀ ਭੈਣ ਵਿਆਹੀ ਸੀ।
ਉਹ ਉਹ ਇਹ ਜਿਹੜਾ ਮਤਲਬ ਰਾਏ ਬੁਲਾਰ ਨਾਲ ਸੰਬੰਧਿਤ ਹੈ ਵੀ ਰਾਏ ਬੁਲਾਰ ਦਾ ਉਸ ਵੇਲੇ ਕੋਈ ਮਤਲਬ ਰਿਸ਼ਤੇਦਾਰ ਸੀ ਜਾਂ ਕੀ ਸੀ, ਕਿ ਉਹਨਾਂ ਦਾ ਕੀ ਲੈਣ ਦੇਣ ਹੁੰਦਾ ਹੈ, ਉਹਨਾਂ ਦਾ ਲਿੰਕ ਕੀ ਸੀ, ਰਿਸ਼ਤਾ ਕੀ ਸੀ ਉਸ ਵੇਲੇ ਉਹਨਾਂ ਦਾ?
ਨਹੀਂ, ਪਹਿਲੇ ਤੇ ਮੈਂ ਤੁਹਾਨੂੰ ਜ਼ਰਾ ਕਲੀਅਰ ਕਰ ਦਿਆਂ ਕਿ ਸਾਨੂੰ ਰਾਏ ਸਾਹਿਬ ਕਿਉਂ ਕਿਹਾ ਜਾਂਦਾ ਹੈ।
ਜੀ ਜੀ ਜੀ।
ਸਾਡੇ ਰਾਏ ਅੱਲਾ ਦਿੱਤਾ ਤੋਂ ਪਹਿਲੇ ਸਾਡੇ ਸਨ ਰਾ- ਰਾਜਾ, ਸਾਨੂੰ ਰਾਜੇ ਦਾ ਖਿਤਾਬ ਸੀ, ਰਾਜਾ ਟਾਈਟਲ ਸੀ ਸਾਡਾ।
ਜੀ। ਜੀ।
ਸਾਨੂੰ ਰਾਜੇ ਕਹਿੰਦੇ ਸਨ।
ਜਿਹੜੇ ਰਾਏ ਸੀ ਉਹ ਰਾਜੇ ਦੇ ਖਿਤਾਬ ਦੇ ਤੌਰ ਤੇ।
ਰਾਜੇ ਦੇ ਖਿਤਾਬ ਤੇ।
ਜੀ।
ਇਹ ਫਿਰ ਉਹ ਰਾਜਾ ਤੋਂ ਰਾਜ, ਕਿਉਂਕਿ ਉੱਥੇ ਇੱਕ ਚਲਦਾ ਆ ਰਿਹਾ ਸੀ ਇੱਕ ਸਿਸਟਮ।
ਜੀ।
ਉਸ ਤੋਂ ਬਾਅਦ ਸਾਨੂੰ ਜਿਸ ਵਕਤ ਰਾਏ ਬੋਏ ਖਾਨ ਹੈ ਨਾ, ਰਾਏ ਬੋਏ ਖਾਨ ਨੂੰ ਉਹਨਾਂ ਨੇ ਰਾਏ ਕਹਿਣਾ ਸ਼ੁਰੂ ਕੀਤਾ।
ਜੀ ਜੀ
ਰਾਏ ਦਾ ਮਤਲਬ ਵੀ ਉਹ ਹੀ ਹੈ ਰਾਜਾ, ਸਰਦਾਰ।
ਸਰਦਾਰ ਜੀ।
ਉਹਦਾ ਮਤਲਬ ਵੀ ਸਰਦਾਰ ਹੀ, ਇਹ ਟਾਈਟਲ ਸਰਦਾਰੀ ਦਾ ਹੈ ਜਾਂ ਮਤਲਬ ਇਹਨੂੰ ਤੁਸੀਂ ਕਰ ਲਓ ਇੱਜ਼ਤ ਦੇ ਤੌਰ ਤੇ, ਰਿਸਪੈਕਟ ਦੇ ਤੌਰ ਤੇ।
ਜੀ ਜੀ ਜੀ।
ਜੀ ਹਾਂ। ਤੇ ਬਾਕੀ ਤੁਸਾਂ ਇਹ ਗੱਲ ਕੀਤੀ ਕਿ ਬਾਬਾ ਗੁਰੂ ਨਾਨਕ ਦੇਵ ਜੀ ਜਿਸ ਵੇਲੇ ਪੈਦਾ ਹੋਏ ਸਨ ਨਾ,
ਜੀ।
ਉਹ ਪੈਦਾ ਹੁੰਦੇ ਹੀ ਪਹਿਲੇ ਤੇ ਮਾਈ ਦੌਲਤੇ ਨੇ ਉਹਨਾਂ ਨੂੰ ਪਹਿਚਾਣਿਆ, ਜਿਹੜੀ ਦਾਈ ਸੀ ਉਹਨਾਂ ਦੀ।
ਜੀ। ਬਿਲਕੁਲ।
ਫਿਰ ਮਾਈ ਨਾਨਕੀ ਨੇ ਜਿਹੜਾ ਬੰਦਿਆਂ ਦੇ ਵਿੱਚੋਂ ਸਭ ਤੋਂ ਪਹਿਲੇ ਰਾਏ ਬੁਲਾਰ ਨੇ ਉਹਨਾਂ ਦੀ ਪਹਿਚਾਣ ਕੀਤੀ ਕਿ ਬਾਬਾ ਜੀ ਮਹਾਨ ਨੇ।
ਜੀ। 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 ਬਿਲਕੁਲ।
ਬਾਬਾ ਗੁਰੂ ਨਾਨਕ ਮਹਾਨ ਨੇ।
ਜੀ।
ਤੇ ਰਾਏ ਸਾਹਿਬ ਉਹਨਾਂ ਨਾਲ ਬਹੁਤ ਪਿਆਰ ਕਰਦੇ ਸਨ। ਕਾਲੂ ਮਹਿਤਾ ਜੀ ਨੂੰ ਵੀ ਕਹਿੰਦੇ ਸਨ ਕਿ ਇਹਨੂੰ ਨਾ ਡਾਂਟਿਆ ਕਰ। ਬਾਬਾ ਜੀ ਦੇ ਇੱਕ ਆਪਣੇ ਉਹਨਾਂ ਦੇ ਆਪਣਾ ਸਿਸਟਮ ਬਣਾਇਆ ਹੋਇਆ ਸੀ ਕਿ ਆਪਣੀ ਮਰਜ਼ੀ ਦੇ ਨਾਲ ਜੋ ਦਿਲ ਕਰਦਾ ਸੀ ਉਹ ਕਰਦੇ ਸਨ।
ਜੀ ਜੀ।
ਹਾਂਜੀ, ਉਹ ਪਾਬੰਦੀ ਕਬੂਲ ਕੋਈ ਨਹੀਂ ਸੀ ਕਰਦੇ।
ਜੀ।
ਜਿਵੇਂ ਕਹਿੰਦੇ ਸੌਦਾ ਲੈਣ ਭੇਜਿਆ ਤੇ ਉਹ ਆਏ, ਉਹ ਜਾ ਕੇ ਉੱਥੇ ਦਰਵੇਸ਼ਾਂ ਨੂੰ ਹੀ ਖਵਾ ਆਏ ਸਾਰਿਆਂ ਨੂੰ।
ਜੀ ਜੀ। ਬਿਲਕੁਲ।
ਤੇ ਆ ਕੇ ਤੰਬੂ ਸਾਹਿਬ ਜਿੱਥੇ ਗੁਰਦੁਆਰਾ ਹੈ, ਉੱਥੇ ਆ ਕੇ ਬਹਿ ਗਏ।
ਜੀ।
ਤੇ ਬਾਬੇ ਨੂੰ ਪਤਾ ਲੱਗਾ ਵੀ ਕਾਲੂ ਮਹਿਤਾ ਨੂੰ ਗਏ ਤੂੰ ਡਾਂਟ ਕੇ ਲੈ ਆਏ, ਤੇ ਰਾਏ ਸਾਹਿਬ ਮਨਾ ਕੀਤਾ ਵੀ ਤੇਰਾ ਜਿਹੜਾ ਨੁਕਸਾਨ ਜਿੰਨਾ ਇਹ ਕਰਦਾ ਹੈ ਨਾ, ਤੂੰ ਸਾਡੇ ਕੋਲ ਲਿਆ ਕਰ, ਤੂੰ ਮੇਰੇ ਕੋਲ ਆ ਕੇ ਲੈ ਜਾਇਆ ਕਰ, ਇਹਨਾਂ ਨੂੰ ਨਾ ਡਾਂਟਿਆ ਕਰ।
ਜੀ। ਹੂੰ। ਜੀ ਜੀ ਜੀ
ਸੋ ਮਤਲਬ ਇਹ ਸਾਰਾ ਸ਼ੁਰੂ ਤੋਂ ਹੀ ਬਾਬਾ ਅ, ਗੁਰੂ ਨਾਨਕ ਦੇਵ ਜੀ ਜਿਹੜੀ ਹੈ
ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਪਰਿਵਾਰਕ ਤੌਰ ਤੇ ਇਸ ਢੰਗ ਦਾ ਉਹਨਾਂ ਦਾ ਰਿਸ਼ਤਾ ਸੀ।
ਰਿਸ਼ਤਾ ਸੀ।
ਅੱਛਾ, ਇੱਕ ਸਵਾਲ ਹੋਰ ਆ ਬਲਾਲ ਜੀ ਤੁਹਾਨੂੰ ਕਿ ਇਹ ਜਿਵੇਂ ਕਿ ਸਾਨੂੰ ਕਿਤਾਬਾਂ ਚੋਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ ਜਾਂ ਹੋਰਨਾਂ ਸਾਰਿਆਂ ਤੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਸਾਰਾ ਇਤਿਹਾਸ ਜਿਹੜਾ ਸਾਨੂੰ ਉਹ ਮਿਲਦਾ ਹੈ, ਪਰ ਕੁਝ ਇਹੋ ਜਿਹੀ ਗੱਲ ਜਿਹੜੀ ਤੁਹਾਡੇ ਪੁਰਖਿਆਂ ਨੇ ਪੀੜ੍ਹੀ ਦਰ ਪੀੜ੍ਹੀ ਤੁਹਾਨੂੰ ਦੱਸੀ ਹੋਵੇ ਵੀ ਜਿਹੜੀ ਅਜੇ ਤੱਕ ਇਤਿਹਾਸ ਦੇ ਪੰਨਿਆਂ ਤੇ ਅਣਗੌਲੀ ਗਈ ਹੈ, ਉਹ ਇੱਦਾਂ ਦਾ ਕੋਈ ਹੈ ਵਾਕਿਆ ਜਿਹੜਾ ਉਸ ਵੇਲੇ ਤੁਹਾਨੂੰ ਕਦੇ ਪੁਰਖਿਆਂ ਨੇ ਦੱਸਿਆ ਹੋਵੇ?
ਸਰਦਾਰ ਜੀ, ਦੇਖੋ ਨਾ, ਸਾ- ਜਿਹੜੇ ਇਤਿਹਾਸ ਔਰ ਤੁਹਾਡੀ ਸਾਖੀਆਂ ਦੇ ਵਿੱਚ ਗੱਲਾਂ ਚਲਦੀ ਆ ਰਹੀਆਂ ਨੇ, ਉਹ ਜ਼ਾਹਿਰ ਹੈ ਸਾਡੀ ਫੈਮਿਲੀ ਤੋਂ ਵੀ, ਉਹ ਵੀ ਸਾਨੂੰ ਵੀ ਉਹੀ ਚੀਜ਼ਾਂ ਤੋਂ ਪਤਾ ਲੱਗਦਾ ਜਾ ਰਿਹਾ ਹੈ।
ਜੀ।
ਹੁਣ ਤੁਹਾਡੇ ਸਾਹਮਣੇ ਜਦੋਂ ਅ, ਰਾਏ ਅ, ਉਹਨਾਂ ਨੇ ਮਹਿਤਾ ਕਾਲੂ ਜੀ ਨੇ ਵੀਹ ਰੁਪਏ ਦਿੱਤੇ, ਵੀਹ ਟਕੇ ਦਿੱਤੇ, ਉਸ ਟਾਈਮ ਕਰੰਸੀ ਬੜੀ ਟਕੇ ਸੀ ਮੇਰਾ ਖਿਆਲ ਹੈ, ਉਹ ਵੀਹ ਟਕੇ ਦਿੱਤੇ ਕਿ ਬਾਬਾ ਨਾਨਕ ਨੂੰ ਕਿ ਜਾ ਕੋਈ ਕਾਰੋਬਾਰ ਕਰਕੇ ਆ, ਕਿਉਂਕਿ ਬਾਬਾ ਨਾਨਕ ਕੁਛ ਕਰਦੇ ਨਹੀਂ ਸੀ।
ਜੀ। ਜੀ।
ਉਹ ਹਮੇਸ਼ਾ ਅ, ਦੁਨੀਆ ਦੇ ਵਿੱਚ ਤੇ ਉਹ ਜ਼ਾਹਿਰ ਹੋਈ ਨਹੀਂ ਸੀ, ਉਹ ਰੱਬ ਦੇ ਨਾਲ ਜੁੜੇ ਹੋਏ ਸੀ।
ਜੀ ਜੀ।
ਤੇ ਉਹ ਗਏ ਉੱਥੇ ਸਾਡੇ ਨਾਲ ਜਗ੍ਹਾ ਹੈ, ਆਪਣਾ ਉਹਨੂੰ ਜਗ੍ਹਾ ਨੂੰ ਕਹਿੰਦੇ ਆ ਚੂੜਕਾਨਾ, ਹੁਣ ਉਹਨੂੰ ਫਰੂਕਾਬਾਦ ਕਿਹਾ ਜਾਂਦਾ ਹੈ। ਉੱਥੇ ਨਨਕਾਣੇ ਤੋਂ ਪੈਂਤੀ ਕਿਲੋਮੀਟਰ ਬਾਹਰ ਹੈ। ਉੱਥੇ ਜਾ ਗਏ, ਸਾਧੂਆਂ ਨੂੰ ਤੇ ਗਰੀਬਾਂ ਨੂੰ ਉਹ ਲੰਗਰ ਛਕਾਏ ਔਰ ਉੱਥੇ ਦਸ ਦਿਨ ਬਹਿ ਕੇ ਵਾਪਸ ਆ ਗਿਆ।
ਜੀ।
ਉਹ ਜਿਹੜਾ ਹੁਣ ਸਾਡਾ ਗੁਰਦੁਆਰਾ ਨਨਕਾਣਾ ਸਾਹਿਬ ਦੇ ਵਿੱਚ ਤੰਬੂ ਸਾਹਿਬ ਹੈ, ਉਹਦਾ ਇੱਕ ਪੇੜ ਲੱਗਾ ਹੈ, ਉਹਦੇ ਥੱਲੇ ਆ ਕੇ ਬਹਿ ਗਏ।
ਜੀ।
ਤੇ ਭਾਈ ਉਹਨਾਂ ਦੇ ਵਿੱਚੋਂ ਜਿਹੜੇ ਭਾਈ ਮਰਦਾਨਾ ਸੀ, ਉਹਨਾਂ ਨੇ ਸ਼ਿਕਾਇਤ ਲਾਈ ਕਿ ਗੁਰੂ ਅ, ਨਾਨਕ ਸਾਹਿਬ ਜੀ ਉੱਥੇ ਬੈਠੇ ਨੇ ਥੱਲੇ ਪੇੜ ਦੇ।
ਜੀ।
ਜਦੋਂ ਮਹਿਤਾ ਕਾਲੂ ਜੀ ਨੂੰ ਪਤਾ ਲੱਗਾ, ਉਹਨਾਂ ਨੇ ਬੁਲਾਇਆ, ਡਾਂਟਿਆ। ਉਹਨਾਂ ਨੇ ਕਿਹਾ, ਕੀ ਕਰਕੇ ਆਏ ਵੀਹ ਰੁਪਏ ਦਾ? ਉਹਨਾਂ ਨੇ ਉਹਨਾਂ ਨੂੰ ਕਾਫੀ ਉਹ ਝਿੜਕਿਆ ਔਰ ਮਾਰਿਆ ਵੀ, ਦੋਨੋਂ ਗੱਲ੍ਹਾਂ ਤੇ ਚਪੇੜਾਂ ਵੀ ਮਾਰੀਆਂ। ਮਗਰ ਰਾਏ ਬੁਲਾਰ ਸਾਹਿਬ ਨੂੰ ਤੇ ਇਹ ਚੀਜ਼ ਮਨਜ਼ੂਰ ਹੀ ਨਹੀਂ ਸੀ ਕਿ ਬਾਬਾ ਜੀ ਨੂੰ ਕੋਈ ਹੱਥ ਵੀ ਲਾਵੇ। ਤੇ ਉਹ ਜਿਹੜਾ ਵੀਹ ਰੁਪਏ ਦਾ ਜਿਹੜਾ ਉਹ ਜ਼ਾਇਆ ਕਰਕੇ ਆਏ, ਉਹ ਵੀਹ ਰੁਪਏ ਸਾਡੇ ਵੱਡਿਆਂ ਨੇ ਮਹਿਤਾ ਕਾਲੂ ਜੀ ਨੂੰ ਵਾਪਸ ਮੋੜੇ ਗਏ ਕਿ ਅ, ਮਹਿਤਾ ਕਾਲੂ ਜੀ, ਤੁਸੀਂ ਇਹਨਾਂ ਨੂੰ ਕੁਛ ਨਹੀਂ ਕਹਿਣਾ। ਔਰ ਤੁਸੀਂ ਦੇਖੋ ਕਿ ਅੱਜ ਉਹ ਲੰਗਰ ਉਹ ਜਿਹੜਾ ਵੀਹ ਰੁਪਏ ਤੋਂ ਚੱਲ ਰਿਹਾ ਪੂਰੀ ਦੁਨੀਆ ਦੇ ਵਿੱਚ, ਉਹ ਖਤਮ ਹੀ ਨਹੀਂ ਹੋਣਾ ਔਰ ਨਾ ਹੋਵੇਗਾ।
ਜੀ।
ਜਦੋਂ ਤਾਈਂ ਇਨਸਾਨੀਅਤ ਰਹੇਗੀ, ਬਾਬੇ ਨਾਨਕ ਦਾ ਨਾਂ ਰਹੇਗਾ, ਉਹ ਲੰਗਰ ਚੱਲਦਾ ਰਹੇਗਾ।
ਜੀ। ਅਹ ਜਿਵੇਂ ਸਾਡੇ ਹੁਣ ਸਿੱਖ ਇਤਿਹਾਸ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਸਾਡੇ ਪਹਿਲੇ ਪਾਤਸ਼ਾਹ ਸੀ, ਕੀ ਪਾਕਿਸਤਾਨ ਦੇ ਵਿੱਚ ਵੀ ਅਜੇ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਇਸ ਨਾਨਕ ਨਾਮ ਲੇਵਾ ਸੰਗਤ ਜਿਹੜੀ ਆ, ਉਸੇ ਤਰ੍ਹਾਂ ਜਿਹੜਾ ਉਹ ਉਹ ਉਹਨਾਂ ਦੀ ਅਹ, ਜਿਹੜੀ ਹੈ ਉਹਨਾਂ ਦੀ ਨੂੰ ਮੰਨਦੀ ਹੈ?
ਨਹੀਂ, ਇਹ ਤੁਸੀਂ ਇਹ ਸਵਾਲ ਕਿਹੜੇ ਹਿੱਸੇ 'ਚ ਕੀਤਾ ਹੈ? ਮੁਸਲਿਮਸ ਨਾਲ ਕੀਤਾ ਹੈ ਜਾਂ- ਪਾਕਿਸਤਾਨ ਦੇ ਨਾਲ।
ਮੈਂ ਤੁਹਾਡੇ ਪਾਕਿਸਤਾਨ ਦੇ ਸਮੁੱਚੇ ਜਿਹੜੇ ਲੋਕ ਨੇ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦੇ ਨੇ, ਕਿ ਉਸੇ ਤਰ੍ਹਾਂ ਜਿਵੇਂ ਸਾਡੇ ਇੰਡੀਆ ਦੇ ਅੰਦਰ ਜੀ।
ਬਿਲਕੁਲ। Yes. ਬਿਲਕੁਲ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਤੁਸੀਂ ਜਿਸ ਗੁਰਦੁਆਰੇ ਜਾਂਦੇ ਹੋ ਨਾ, ਇਹ ਗੁਰਦੁਆਰਾ ਸਾਡਾ ਵੱਡਾ ਜਿਹੜਾ
ਜੀ।
ਜਨਮ ਸਥਾਨ।
ਜਨਮ ਸਥਾਨ ਯੈਸ, ਜਿੱਥੇ ਬਾਬਾ ਜੀ ਦੀ ਪੈਦਾਇਸ਼ ਹੋਈ ਸੀ।
ਨਨਕਾਣਾ ਸਾਹਿਬ। ਜੀ, ਚੂੜਕਾਣੇ ਦੀ ਮੰਡੀ ਸੀ ਮੇਰਾ ਖਿਆਲ ਪਹਿਲਾਂ।
ਨਹੀਂ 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 ਨਹੀਂ, ਇਹ ਨਨਕਾਣਾ ਸਾਹਿਬ।
ਨਨਕਾਣਾ ਸਾਹਿਬ।
ਉਹ ਸੱਚਾ ਸੌਦਾ ਹੈ। ਉਹ ਵੀ ਦੱਸਣਾ ਭੁੱਲ ਗਿਆ ਨਹੀਂ, ਉਹ ਜਿੱਥੇ ਉਹ ਬੈਠੇ ਸਨ ਨਾ ਜਾ ਕੇ, ਉਹਨੇ ਕਿਹਾ ਸੀ ਕਿ ਮੈਂ ਸੱਚਾ ਸੌਦਾ ਕਰਕੇ ਆ ਗਿਆ, ਤੇ ਉਸ ਜਗ੍ਹਾ ਦਾ ਨਾਂ ਪੈ ਗਿਆ ਸੀ ਸੱਚਾ ਸੌਦਾ।
ਸੱਚਾ ਸੌਦਾ। ਜੀ। ਜੀ। ਸੱਚਾ ਸੌਦਾ।
ਇਹ ਉੱਥੇ ਗੁਰਦੁਆਰਾ ਬਣਿਆ ਸੱਚਾ ਸੌਦਾ। ਇਹ ਜਨਮ ਸਥਾਨ ਜਿਹੜਾ ਹੈ ਨਾ, ਜਿੱਥੇ ਬਾਬਾ ਜੀ ਪੈਦਾ ਹੋਏ ਸਨ, ਇਹ ਨਨਕਾਣਾ ਸਾਹਿਬ ਹੈ।
ਜੀ, ਜੀ। ਹਾਂਜੀ। ਜੀ ਜੀ ਜੀ।
ਤੇ ਇੱਥੇ ਮਤਲਬ ਇਹ ਸਾਡੇ ਜਿਹੜੇ ਹੁਣ ਵੀ ਦੂਰੋਂ ਦੂਰੋਂ ਲੋਕ ਆਉਂਦੇ ਨੇ।
ਨਹੀਂ, ਜਿਹੜਾ ਨਨਕਾਣਾ ਸਾਹਿਬ ਹੈ, ਨਨਕਾਣਾ ਸਾਹਿਬ ਤਾਂ ਹੁਣ ਪਿਆ, ਇਹਦਾ ਪਹਿਲਾ ਜਿਹੜਾ ਪਹਿਲੇ ਜਦੋਂ ਜਦੋਂ ਪੈਦਾ ਹੋਏ?
ਉਸ ਵਕਤ ਇਸ ਦਾ ਨਾਂ ਸੀ ਤਲਵੰਡੀ ਰਾਏ ਬੋਏ ਰਾ ਬੋਏ ਖਾਨ।
ਕੀ ਨਾਮ ਸੀ? ਬਾਏ ਖਾਨ ਜੀ।
ਤਲਵੰਡੀ ਰਾਏ ਬੋਏ ਖਾਨ।
ਖਾਨ। ਜੀ।
ਤੇ ਉਹ ਫੌਤ ਹੋ ਗਏ ਤੇ ਆ ਕੇ ਉਹਨਾਂ ਦੇ ਬੇਟੇ ਸਨ ਰਾਏ ਬੁਲਾਰ ਖਾਨ ਭੱਟੀ।
ਜੀ ਜੀ ਜੀ।
ਠੀਕ ਹੈ, ਬਾਬਾ ਜੀ ਰਾਏ ਬੁਲਾਰ ਤੋਂ ਕੋਈ ਇਹ ਕੁਛ ਛੱਬੀ, ਸਤਾਈ, ਅਠਾਈ, ਉਨੱਤੀ ਸਾਲ ਛੋਟੇ, ਹਾਂ, ਬੱਤੀ ਸਾਲ ਛੋਟੇ ਸਨ ਬਾਬਾ ਨਾਨਕ।
ਜੀ। ਬਾਬਾ ਨਾਨਕ ਜੀ।
ਬਾਬਾ ਨਾਨਕ।
ਜੀ।
ਤੇ ਉਹ ਜੇ ਜਿਹੜੀ ਇਹ ਨਾਮ ਪਿਆ ਸੀ ਨਾ, ਇਹ ਬਾਬਾ ਜੀ ਦੀ ਵਜ੍ਹਾ ਤੋਂ ਪਿਆ ਕਿ ਨਾਨਕ ਆਏ, ਨਾਨਕ ਤੋਂ ਨਨਕਾਣਾ ਹੁੰਦਾ ਗਿਆ।
ਨਾਨਕ। ਨਾਨਕ। ਜੀ ਜੀ ਜੀ।
ਹਾਂਜੀ, ਤਲਵੰਡੀ ਸਾਡੇ ਕੋਲ ਆਪਣੀ ਮੌਜੂਦ ਹੈ।
ਹੂੰ।
ਹਾਂਜੀ, ਉਹਦਾ ਨਾਮ ਵੀ ਤਲਵੰਡੀ ਹੈ, ਉਹ ਵੀ ਹੈ।
ਜੀ।
ਜਿੱਥੇ ਅਸੀਂ ਮਤਲਬ ਸਾਡੇ ਪਿੰਡ ਪਿੰਡਾਂ ਦੇ ਨਾਲ ਵਿੱਚ ਤਲਵੰਡੀ ਹੈ ਸਾਡੀ। ਉਹ ਅਸਲ 'ਚ ਨਾ ਹੁਣ ਕਿਉਂਕਿ ਜ਼ਮਾਨਾ ਕਦੀਮ ਸੀ ਤੋਂ ਟੁੱਟ ਭੱਜ ਕੇ ਪਤਾ ਨਹੀਂ ਟਿੱਬੇ ਬਣ ਗਏ ਨੇ, ਉੱਚੇ ਉੱਚੇ ਬਣ ਗਏ ਨੇ।
ਜੀ।
ਜਿਸ ਤਰ੍ਹਾਂ ਕਿ ਰਾਏ ਬੁਲਾਰ ਦੀ ਕਬਰ ਹੈ, ਹਾਂਜੀ, ਉੱਥੇ ਨ- ਨਾਲ ਹੀ ਬਾਬਾ ਜੀ ਦੇ ਨਾਲ ਹੀ ਉਹ ਵੀ ਬਹੁਤ ਵੱਡਾ ਟਿੱਬਾ ਹੈ ਔਰ ਉਹਦੇ ਤੇ ਉਹਨਾਂ ਨੇ ਇਹਨੇ ਆਸਾਨੀ, Sidhi Gal ਹੈ, ਕੋਈ ਨਹੀਂ ਬਣਾਇਆ, ਉਹ ਸਰਦਾਰਾਂ ਨੇ ਤੇ ਸੰਤਾਂ ਨੇ ਬਣਾਇਆ ਸੀ ਉਹਨੂੰ, ਦਰਬਾਰ ਨੂੰ ਵੀ, ਤੇ ਥੱਲੇ ਸੀੜ੍ਹੀਆਂ ਵੀ ਚੜਾਈਆਂ।
ਬਾਬਾ ਜੀ ਦੇ। ਜੀ। ਹੂੰ।
ਫਿਰ ਉਹਨਾਂ ਦੇ ਨਾਂ ਤੇ ਇੱਕ ਪਾਰਕ ਵੀ ਬਣਿਆ ਹੋਇਆ ਹੈ।
ਜੀ।
ਹਾਂਜੀ, ਰਾਏ ਬੁਲਾਰ ਪਾਰਕ, ਉਹ ਵੀ ਬਣਿਆ ਹੈ।
ਜੀ ਜੀ ਹੂੰ।
ਚੌਕ ਹੈ, ਉਹ ਵੀ ਰਾਏ ਬੁਲਾਰ ਚੌਕ ਹੈ।
ਜੀ।
ਹਾਂਜੀ, ਤੇ ਨਾਲ ਹੀ ਸਾਡੇ ਪਿੰਡ ਸ਼ੁਰੂ ਹੋ ਜਾਂਦੇ ਨੇ।
ਨਾਲ ਹੀ ਪਿੰਡ 'ਚ।
ਜੀ ਹਾਂ, ਤੇ ਉਹ ਬਾਬਾ ਜੀ ਤੇ ਉੱਥੇ ਹੀ ਖੇਡਦੇ ਸਨ, ਉੱਥੇ ਹੀ ਰਹਿੰਦੇ ਸਨ। ਜ਼ਿੰਦਗੀ ਦੇ ਪਤਾ ਨਹੀਂ ਉਹਨਾਂ ਕਿੰਨੇ ਸਾਲ ਗੁਜ਼ਾਰੇ ਨੇ ਉੱਥੇ। ਬਾਅਦ ਵਿੱਚ ਉਹ ਉੱਥੇ ਵੀ ਚਲੇ ਗਏ, ਸੁਲਤਾਨਪੁਰ ਚਲੇ
ਜੀ।
ਕਰਤਾਰਪੁਰ ਸਾਹਿਬ ਵੀ
ਗਏ। ਹਾਂਜੀ, ਉੱਥੇ ਮਤਲਬ ਇਹ ਤੇ ਜਿਸ ਰਾਏ ਸਾਹਿਬ ਫੌਤ ਹੋਏ ਨੇ, ਉਸ ਵਕਤ ਬੈਠੇ ਸਨ ਉੱਥੇ ਘਰ ਆਪਣੇ ਬਾਬਾ ਜੀ ਗੁਰੂ ਨਾਨਕ।
ਜੀ। ਜੀ।
ਇੱਕਦਮ ਉੱਠ ਕੇ ਤੇ ਟੁਰ ਪਏ ਤੇ ਬੇਬੇ ਨਾਨਕੀ ਨੇ ਕਿਹਾ ਕਿ ਕਿੱਧਰ?
ਜੀ।
ਉਹਨੇ ਕਿਹਾ ਮੈਨੂੰ ਉਹ ਬੁਲਾਉਂਦਾ ਪਿਆ।
ਜੀ ਜੀ ਜੀ।
ਰਾਏ ਬੁਲਾਰ ਬਿਮਾਰ ਸਨ।
ਬਿਮਾਰ ਸੀ। ਜੀ।
ਤੇ ਉਹ ਫਿਰ ਉੱਥੋਂ ਚਲਦੇ ਚਲਦੇ ਨਨਕਾਣਾ ਸਾਹਿਬ ਆ ਗਏ ਤੇ ਰਾਏ ਸਾਹਿਬ ਨੇ ਆਪਣੇ ਨੌਕਰਾਂ ਨੂੰ ਕਿਹਾ ਵੀ ਉਹ ਆਉਂਦਾ ਪਿਆ ਜੀ, ਉਹਨੂੰ ਲੈ ਆਓ ਸਿੱਧਾ ਮੇਰੇ ਕੋਲ।
ਜੀ।
ਔਰ ਇਹ ਆਖਰੀ ਉਹ ਬੋਲਦਾ ਬੰਦ ਕੀਤਾ, ਇਸ ਤਰ੍ਹਾਂ ਕਿਵੇਂ ਬੋਲ ਪਏ ਸਨ।
ਜੀ।
ਉਹ ਫਿਰ ਜਿਸ ਵੇਲੇ ਆਏ ਨੇ ਤੇ ਬਾਬਾ ਗੁਰੂ ਨਾਨਕ ਉਹਨਾਂ ਦੀ ਸਰਾਣੇ ਵਾਲੀ ਸਾਈਡ ਤੇ ਬਹਿ ਗਏ ਨੇ ਤੇ ਉਹਨਾਂ ਦਾ ਸਿਰ ਆਪਣੇ ਇੱਥੇ ਜ਼ਾਨੂਆਂ ਤੇ ਰੱਖ
ਜੀ। ਰੱਖ ਲਿਆ।
ਝੋਲੀ ਦੇ ਵਿੱਚ ਰੱਖਿਆ।
ਲਿਆ।
ਜੀ।
ਉੱਥੇ ਬਾਬਾ ਗੁਰੂ ਨਾਨਕ ਆਪਣਾ ਰਾਏ ਬੁਲਾਰ ਜੀ ਦੀ ਉੱਥੇ ਡੈਥ ਹੋਈ ਸੀ।
ਡੈਥ ਹੋਈ ਸੀ। ਜੀ।
ਹਾਂਜੀ, ਇਹ ਇਹ ਜਿਹੜਾ ਬਾਕੀ ਤੁਸੀਂ ਕਰੋ ਨਾ ਤੇ ਨਨਕਾਣਾ ਸਾਹਿਬ ਦੇ ਲੋਕ ਡੇਲੀ ਗੁਰਦੁਆਰੇ ਆਉਂਦੇ ਨੇ ਔਰ ਸਾਡੇ ਉੱਥੇ ਇੱਕ ਲੋਕ ਜਿਹੜੇ ਨੇ, ਜਿਵੇਂ ਤੁਸੀਂ ਕਰਦੇ ਹੋ ਨਾ ਦੁਆਵਾਂ, ਉਹ ਵੀ ਦੁਆਵਾਂ ਕਰਦੇ ਨੇ ਔਰ
ਜੀ।
ਮੰਨਤਾਂ ਮੰਗਦੇ ਨੇ।
ਮੰਨਤਾਂ ਮੰਨਦੇ ਨੇ।
ਮੰਨਤਾਂ ਮੰਨਦੇ ਨੇ।
ਹਾਂਜੀ, ਈਵਨ ਕਿ ਇਹਦੇ ਤੋਂ ਵੱਡਾ ਹੈ ਸਲੀਮ, ਉਹਦਾ ਅਰਦਾਸ ਵੀ ਉੱਥੇ ਹੋਇਆ ਸੀ ਗੁਰਦੁਆਰੇ।
ਜੀ। ਜੀ।
ਮੇਰੀ ਵੱਡੀ ਬੇਟੀ ਇੱਥੇ ਕੈਨੇਡਾ ਹੀ ਰਹਿੰਦੀ ਹੈ, ਉਹਦਾ
ਜੀ।
ਉਹਦੀ ਵੀ ਅਰਦਾਸ ਉੱਥੇ ਹੋਈ।
ਵੀ ਹੋਇਆ ਉੱਥੇ ਅਰਦਾਸ ਗੁਰਦੁਆਰੇ ਹੋਈ।
ਉੱਥੇ। ਜੀ।
ਹਾਂਜੀ, ਤੇ ਇਸ ਤਰ੍ਹਾਂ ਸਾਡੀ ਤਾਂ ਬੜੀ ਸਾਂਝ ਹੈ ਅਜੇ ਵੀ ਗੁਰਦੁਆਰਿਆਂ ਨਾਲ।
ਉਧਰ ਸਾਂਝ। ਅੱਛਾ, ਇੱਕ ਚੀਜ਼ ਹੋਰ ਅਹ, ਲਾਲ ਸਾਹਿਬ ਨੂੰ ਵੀ ਇਹ ਤੁਹਾਡਾ ਜਿਹੜਾ ਜੇ ਤੁਸੀਂ ਕੈਨੇਡਾ ਚੋਂ ਆਏ ਹੋ ਤੇ ਕੈਨੇਡਾ ਦੇ ਤੁਹਾਡੇ ਪ੍ਰਤੀ ਬਹੁਤ ਵੱਡਾ ਪਿਆਰ ਦਾ ਜਿਹੜਾ ਉਹ ਇਜ਼ਹਾਰ ਕੀਤਾ,
ਯੈਸ, ਸਾਂਝ।
ਜੀ।
ਇਹ ਪਹਿਲੀ ਵਾਰ ਹੀ ਆਏ ਕਿ ਪਹਿਲਾਂ ਵੀ ਕਦੇ ਆਏ ਸੀ?
ਜੀ, ਮੈਂ ਵੈਸੇ ਤਾਂ ਪੂਰੀ ਦੁਨੀਆ ਫਿਰਨਾ ਤੇ ਮੈਂ ਇਸ ਵਾਰੀ ਕੈਨੇਡਾ ਪਹਿਲੀ ਵਾਰੀ ਆਇਆ। ਸਾਡੇ ਜਿਹੜੇ ਭਾਈ ਨੇ ਹਰੂਨ ਗੁਫਾਰ ਸਾਹਿਬ, ਜਿਹੜੇ ਬੀ ਸੀ ਤੋਂ ਆਪਣਾ ਮੀਡੀਆ ਦੇ ਹੈੱਡ ਕਰ ਰਹੇ ਨੇ, ਅ, ਤੇ ਇਹਨਾਂ ਨੇ ਮੈਨੂੰ ਕਿਹਾ ਕਿ ਤੂੰ ਯਾਰ ਸਾਰੇ ਪ- ਪੂਰੀ ਦੁਨੀਆ ਫਿਰਨਾ, ਇੱਥੇ ਵੀ ਤੈਨੂੰ ਸਰਦਾਰ ਮਿਲਣਾ ਚਾਹੁੰਦੇ ਨੇ।
ਜੀ। ਜੀ।
ਤੇ ਮੈਂ ਫਿਰ ਪ੍ਰੋਗਰਾਮ ਬਣਾਇਆ ਜੀ ਮੈਂ ਇੱਥੇ ਵੀ ਆਵਾਂ। ਹੁਣੇ ਮੈਂ ਪਿਛਲੇ ਅ, ਅ, ਇਹਦੇ ਵਿੱਚ ਮਈ ਦੇ ਵਿੱਚ, ਅ, ਅਪ੍ਰੈਲ ਦੇ ਲਾਸਟ ਦੇ ਵਿੱਚ ਮੈਂ ਅਮਰੀਕਾ ਸੀ ਤੇ ਮੈਂ ਮਈ ਦੇ ਪਹਿਲੇ ਵੀਕ ਵਿੱਚ ਇੱਥੇ ਪਹੁੰਚਿਆ ਜੀ ਔਰ ਸੰਗਤ ਮੈਨੂੰ ਬਹੁਤ ਪਿਆਰ ਕਰ ਰਹੀ ਹੈ ਜੀ।
ਜੀ। ਜੀ, ਤੇ ਤੁਹਾਨੂੰ ਕੈਨੇਡਾ ਕਿਵੇਂ ਲੱਗਾ?
ਕੈਨੇਡਾ ਮੈਨੂੰ ਬੜਾ ਅੱਛਾ ਲੱਗਾ ਜੀ, ਬੜਾ ਪਸੰਦ ਆਇਆ ਜੀ। ਲੋਕ ਬੜੇ ਮਿਲਣਸਾਰ ਨੇ, ਬੜਾ ਮਜ਼ਾ ਆ ਰਿਹਾ ਜੀ।
ਜੀ।
ਤੁਸੀਂ ਯਕੀਨ ਕਰੋ, ਮੈਂ ਦੋ ਮਈ ਦਾ ਆਇਆ ਤੇ ਸਿੱਖ ਮੈਨੂੰ ਮੇਰੇ ਪੈਰ ਥੱਲੇ ਨਹੀਂ ਲੱਗਣ ਦੇ ਰਹੇ, ਇੰਨਾ ਪਿਆਰ ਮੈਨੂੰ ਮਿਲ ਰਿਹਾ ਜੀ।
ਅੱਛਾ, ਇੱਕ ਚੀਜ਼ ਹੋਰ ਆ ਸਵਾਲ ਮੈਂ ਜਿਹੜਾ ਕਰਨਾ ਚਾਹੁੰਦਾ, ਉਹ ਸਵਾਲ ਇਹ ਆ ਵੀ ਜਿਵੇਂ ਹੁਣ ਸਾਡੇ ਭਾਰਤ ਤੇ ਪਾਕਿਸਤਾਨ ਦੇ ਅੰਦਰ ਇੱਕ ਬਹੁਤ ਤਣਾਅ ਜਿਹੜਾ ਉਹ ਆ ਗਿਆ ਸਰਕਾਰਾਂ ਦਾ, ਕਿ ਸਾਡੇ ਉੱਥੋਂ ਦੇ ਜਿਹੜੇ ਪਾਕਿਸਤਾਨ ਦੇ ਲੋਕ ਰਹਿੰਦੇ ਨੇ ਜਾਂ ਸਾਡੇ ਜਿਹੜੇ ਭਾਰਤ, ਉਹ ਪਾਕਿਸਤਾਨ ਦੇ ਲੋਕ ਭਾਰਤੀਆਂ ਨੂੰ ਕਿਵੇਂ ਸਮਝਦੇ ਨੇ, ਆਮ ਲੋਕਾਂ ਨੂੰ?
ਜੀ ਜੀ। ਜੀ ਜੀ। ਜੀ ਜੀ।
دیکھو جی، نہ کوئی تہاڈی ਜਨਤਾ ਦੇ ਵਿੱਚ ਕੋਈ ਐਲੀਮੈਂਟ ਹੈ, ਨਾ ਕੋਈ ਸਾਡੀ ਜਨਤਾ ਦੇ ਵਿੱਚ ਕੋਈ ਤਖਰੀਬਕਾਰ ਐਲੀਮੈਂਟ ਹੈ।
ਜੀ। ਜੀ।
ਜਿਹੜੀ ਜਨਤਾ ਨੇ ਦੋਵੇਂ, ਉਹ ਆਪਸ ਵਿੱਚ ਸੇਰੋ ਸ਼ੁਕਰ ਨੇ।
ਸ਼ੁਕਰ।
ਜਿਸ ਤੁਸੀਂ ਈਵਨ ਕਿ ਤੁਸੀਂ ਸਰਦਾਰ ਹੀ ਜਦੋਂ ਆਉਂਦੇ ਹੋ ਨਾ, ਤੁਹਾਡੀ ਤੇ ਪਛਾਣ ਹੈ ਨਾ, ਤੁਹਾਡੀ ਪਗੜੀ, ਤੁਹਾਡੀ ਕੱਲਾ ਪਗੜੀ।
ਜੀ। ਜੀ।
ਹੁਣ ਹਿੰਦੂ ਜਿਹੜੇ ਆਉਂਦੇ ਨੇ, ਉਹਨਾਂ ਦੀ ਕੋਈ ਪਛਾਣ ਨਹੀਂ।
ਬਿਲਕੁਲ।
ਈਵਨ ਕਿ ਉਹ ਵੀ ਦੱਸ ਦੇਣ ਨਾ ਕਿ ਅਸੀਂ ਇੰਡੀਆ ਤੋਂ ਆਏ ਹਾਂ, ਤੇ ਯਕੀਨ ਕਰੋ, ਸਾਡੇ ਲੋਕ ਬਹੁਤ ਇੱਜ਼ਤ ਔਰ ਮਾਣ ਕਰਦੇ ਨੇ ਉਹਨਾਂ ਦਾ।
ਜੀ। ਬਿਲਕੁਲ।
ਇਸੇ ਤਰ੍ਹਾਂ ਸਾਡੇ ਵੀ ਪਾਕਿਸਤਾਨੀ ਜਿਹੜੇ ਭਰਾ ਜਾਂਦੇ ਨੇ ਨਾ ਉਹਦੇ ਕਿਸੇ ਵਕਤ, ਉਹ ਵੀ ਆ ਕੇ ਦੱਸਦੇ ਨੇ ਕਿ ਯਾਰ, ਅਸੀਂ ਅਸੀਂ ਜਾਂਦੇ ਹਾਂ, ਸਾਡੀ ਇੰਡੀਆ ਦੇ ਵਿੱਚ ਅੰਮ੍ਰਿਤਸਰ ਤੇ ਖਲੋਣ ਨਹੀਂ ਦਿੰਦੇ ਸਾਨੂੰ, ਅੱਗੇ ਜਾਂਦੇ ਨੇ।
ਜੀ। ਜੀ।
ਜਿੱਥੇ ਵੀ ਕੋਈ ਸਰਦਾਰ ਮਿਲਦਾ ਹੈ ਮੁਸਲਮਾਨ ਨੂੰ ਜਾਂ ਕੋਈ ਪਤਾ ਲੱਗ ਜਾਵੇ ਕਿਸੇ ਹਿੰਦੂ ਨੂੰ ਜਾਂ ਕਿਸੇ ਨੂੰ, ਬਹੁਤ ਪਿਆਰ ਕਰਦੇ ਨੇ, ਬਹੁਤ ਇੱਜ਼ਤ ਕਰਦੇ ਨੇ।
ਜੀ।
ਇਹ ਸਾਰੇ ਰੋਲੇ ਸਰਕਾਰਾਂ ਦੇ ਨੇ ਵਿੱਚੋਂ। ਬੜੇ ਪੁਰਅਮਨ ਲੋਕ ਆ ਪਾਕਿਸਤਾਨ ਦੇ ਵਿੱਚ, ਬਹੁਤ ਪੁਰਅਮਨ ਲੋਕ ਆ ਅਸੀਂ ਪਾਕਿਸਤਾਨ ਦੇ ਵਿੱਚ, ਤੇ ਅਸੀਂ ਹਰ ਇੱਕ ਮੁਲਕ ਦੇ ਵਿੱਚ ਅਮਨ ਹੀ ਚਾਹੁੰਦੇ ਹਾਂ।
ਜੀ।
ਹਾਂਜੀ, ਬਾਕੀ ਜਿਹਦੇ ਜਿਹਦੇ ਰਾਈਟ ਨੇ, ਉਹਨਾਂ ਨੂੰ ਦੇਣ।
ਬਿਲਕੁਲ।
ਸਭ ਦੋਵੇਂ ਹਕੂਮਤਾਂ ਦੇਣ ਉਹਨਾਂ ਨੂੰ ਰਾਈਟ।
ਜੀ।
ਜਿਹੜੀ ਆਵਾਮ ਕੋਈ ਮੰਗਦੀ ਹੈ ਰਾਈਟ, ਦਿਓ ਉਹਨਾਂ ਨੂੰ।
ਜੀ।
ਹਾਂਜੀ, ਉਹਨਾਂ ਉਹਨਾਂ ਨਜ਼ਰਾਂ ਚੁਰਾਉਣ ਲਈ ਇਹ ਆਪਸ ਵਿੱਚ ਲੜ ਪੈਂਦੇ ਨੇ ਤੇ ਫਿਰ ਆਵਾਮ, ਚਲੋ ਅੱਲਾ ਖੈਰ ਕਰੇਗਾ ਜੀ, ਇਨਸ਼ਾਅੱਲਾ ਅੱਛਾ ਰਹੇਗਾ।
ਜੀ।
ਸਾਡੇ ਅਸੀਂ ਬੜੀ ਇਹਤਰਾਮ ਕਰਨੇ ਆ ਇੰਡੀਅਨ ਲੋਕਾਂ ਦਾ ਤੇ ਉਹ ਵੀ ਸਾਡਾ ਇਹਤਰਾਮ ਕਰਦੇ ਨੇ, ਔਰ ਰੱਬ ਕੋਲ ਦੁਆ ਹੈ ਸਾਡੀ ਕਿ ਇਹ ਦੋਵਾਂ ਮੁਲਕਾਂ ਦੇ ਕਮ ਸੇ ਕਮ ਆਵਾਮ ਦੇ ਵਿੱਚ ਜਿਹੜਾ ਹੈ ਨਾ, ਉਹ ਪਿਆਰ ਰਹੇ।
ਬਿਲਕੁਲ। ਅੱਛਾ, ਮੇਰੇ ਨਾਲ ਇਸ ਵੇਲੇ ਅ, ਅਜਮੇਰ ਸਿੰਘ ਭਾਗਪੁਰ ਨੇ, ਤੇ ਜਿਨ੍ਹਾਂ ਦੇ ਬਾਰੇ ਮੈਂ ਆਮ ਜ਼ਿਕਰ ਕਰਦਾ ਹੁੰਦਾ ਕਿ ਇਹ ਪੰਜਾਬ ਦੇ ਵਿੱਚ ਜਿਹੜੀ ਸਾਡੀ ਮਿਲਕ ਫੈਡ ਆ, ਉਹਦੇ ਚੇਅਰਮੈਨ ਵੀ ਰਹੇ ਨੇ, ਤੇ ਉਹਨਾਂ ਨੂੰ ਵੀ ਕਹਿੰਦਾ ਵੀ ਤੁਸੀਂ ਕੋਈ ਸਵਾਲ ਕਰਨਾ ਤੇ ਇਹ ਬਿਲਾਲ ਜੀ ਨੂੰ ਤੇ ਸੈਯਦ ਭੱਟੀ ਜੀ ਨੂੰ ਕਰ ਸਕਦੇ ਹੋ।
ਮੈਂ ਤਾਂ ਪਹਿਲਾਂ ਤਾਂ ਭੱਟੀ ਪਰਿਵਾਰ ਨੂੰ ਜੀ ਆਇਆਂ ਕਹਿਣਾ ਜੀ ਕੈਨੇਡਾ ਦੇ ਵਿੱਚ, ਕੈਨੇਡਾ ਦੀ ਧਰਤੀ ਦੇ ਵਿੱਚ, ਕਿਉਂਕਿ ਸਾਨੂੰ ਵੀ ਪੁਰਾਣਾ ਮੋਹ ਆ, ਕਿਉਂਕਿ ਸਾਡੇ ਬਜ਼ੁਰਗ ਪੁਰਾਣੇ ਸਾਡੇ ਮੁਰੱਬੇ ਉੱਥੇ ਰਹੇ ਨੇ। ਸਾਡੇ ਬਾਬਾ ਜੀ ਜਗੀਰਦਾਰ ਹੁੰਦੇ ਸੀਗੇ, ਪੰਜ ਮੁਰੱਬੇ ਪਾਕਿਸਤਾਨ ਦੇ ਵਿੱਚ ਸੀਗੇ।
ਜੀ।
ਤੇ ਇਸ ਕਰਕੇ ਪਰਮਾਤਮਾ ਦੀ ਕਿਰਪਾ ਨਾਲ, ਇਸ ਕਰਕੇ ਸਾਡੇ ਹਰ ਇੱਕ ਦੀ, ਜਿਵੇਂ ਬਜ਼ੁਰਗਾਂ ਤੋਂ ਅਸੀਂ ਸੁਣਿਆ, ਸਾਡੇ ਬਜ਼ੁਰਗ ਸਟੋਰੀਆਂ ਦੱਸਦੇ ਸੀ, ਜਦੋਂ ਪਾਕਿਸਤਾਨ ਬਣਿਆ ਤੇ ਇੰਡੀਆ ਪਾਕਿਸਤਾਨ ਬਣਿਆ ਤਾਂ ਲਾਸਟ ਠੇਕਾ ਲੈ ਕੇ ਉੱਥੋਂ ਆਏ ਸੀ ਜ਼ਮੀਨ ਦਾ, ਤੇ ਉੱਥੋਂ ਫਿਰ ਜਿਹੜਾ ਮੁਸਲਮਾਨ ਭਾਈਚਾਰਾ ਸੀਗਾ, ਉਹਨਾਂ ਦੇ ਦੋਸਤ ਮਿੱਤਰ ਸੀ, ਪਿਆਰ ਬਹੁਤ ਸੀਗਾ, ਤੇ ਉਹਨਾਂ ਨੇ ਸੇਫਟੀ ਦੇ ਨਾਲ ਸਾਥ ਸਮਝਾ ਕੇ ਦੱਸਿਆ ਵੀ ਨੰਬਰਦਾਰ ਜੀ, ਤੁਸੀਂ ਉੱਥੋਂ ਚੜਾਉਣਾ ਸੀ, ਇੰਡੀਆ ਪਾਕਿਸਤਾਨ ਬਣ ਗਿਆ, ਤੇ ਉਹ ਯਾਦਾਂ ਸਾਡੇ ਮਨ 'ਚ ਖੁੱਭੀਆਂ ਹੋਈਆਂ ਨੇ।
ਜੀ।
ਮੈਂ ਅੱਗੇ ਵਧਦਾ ਹੋਇਆ, ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਤਾਂ ਭੱਟੀ ਸਾਹਿਬ ਨੂੰ ਇੱਕ ਇਹੀ ਕੁਐਸਚਨ ਕਰੂੰਗਾ, ਪੁੱਛੂੰਗਾ ਆਪਦੀ ਨੌਲੇਜ ਵਾਸਤੇ ਵੀ ਮੋਦੀ ਖਾਨੇ ਦਾ ਮਤਲਬ ਕੀ ਸੀ?
ਜੀ।
ਜਿਹੜਾ ਮੋਦੀ ਖਾਨਾ ਕਿਹਾ ਗਿਆ, ਮੋਦੀ ਖਾਨੇ ਦੀ ਨੌਕਰੀ ਕੀਤੀ, اوتھے کی ਸੀ ਸਿਸਟਮ، ਮੋਦੀ ਖਾਨਾ ਕਿਉਂ ਨਾਂ ਪਿਆ؟
ਜੀ।
ਤੇ ਉਹਦਾ ਮੇਨ ਕੀ ਹੈ ਪਹਿਲਾਂ ਤਾਂ ਇਹ ਮੈਂ
ਇਹ ਰਾਏ ਬੁਲਾਰ ਦੇ ਇਹ ਆਪਣਾ ਮਹਿਤਾ ਕਾਲੂ ਜੀ ਦੇ ਬਾਰੇ 'ਚ।
ਨਹੀਂ ਨਹੀਂ ਨਹੀਂ, ਉਹਨਾਂ ਦਾ ਸਵਾਲ ਪਤਾ ਕੀ ਹੈ, ਸਵਾਲ ਇਹ ਹੈ ਕਿ ਜਿਹੜਾ ਮੋਦੀ ਖਾਨਾ ਹੈ, ਇਹ ਜਿਹੜਾ ਮੋਦੀ ਖਾਨਾ ਕੋਈ ਹੋਰ ਮੋਦੀ ਖਾਨੇ ਵੀ ਸੀ ਜਾਂ ਇਹ ਦਿਓ।
ਨਹੀਂ, ਮੋਦੀ ਖਾਨਾ, ਇੱਥੇ ਮੋਦੀ ਖਾਨੇ ਦੀ ਨੌਕਰੀ ਕੀਤੀ। ਮੋਦੀ ਖਾਨੇ ਦੀ ਨੌਕਰੀ ਕੀਤੀ ਮੋਦੀ ਖਾਨਾ ਕੀ ਸੀ? ਉਹਦੇ ਵਿੱਚ ਕੀ ਕੀ ਬਿਜ਼ਨਸ, ਕਿਹੜਾ ਕਿਹੜਾ ਕਾਰੋਬਾਰ ਚੱਲਦਾ ਸੀ ਉੱਥੇ? ਹਾਂਜੀ।
ਇਹ ਜਿਹੜਾ ਮੋਦੀ ਖਾਨਾ ਹੈ, ਉਹਨਾਂ ਦਾ ਕਹਿਣ ਦਾ ਭਾਵ ਵੀ ਜਿਹੜਾ ਮੋਦੀ ਖਾਨੇ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕੁਝ ਸਮਾਂ ਨੌਕਰੀ ਕੀਤੀ, ਇਦਾਂ ਦੇ ਕੋਈ ਮੋਦੀ ਖਾਨੇ ਹੋਰ ਵੀ ਸੀ ਕਿ ਜਾਂ ਇਹੀ ਇਕੱਲਾ ਇੱਕ ਮੋਦੀ ਖਾਨਾ ਸੀ?
ਜੀ, ਬੇਸਿਕਲੀ ਜੀ, ਇਹ ਜਿਹੜਾ ਡੈਫੀਨੇਸ਼ਨ ਹੈ ਨਾ, ਉਹ ਇਹ ਹੈ ਕਿ ਜਿਹੜੀ ਸਟੇਟ ਸੀ ਨਾ ਅ, ਰਾਏ ਬੁਲਾਰ ਸਾਹਿਬ ਦੀ, ਉਹ ਚਾਲੀ ਹਜ਼ਾਰ ਏਕੜ ਦੀ ਸਟੇਟ ਸੀ, ਬਹੁਤ ਵੱਡੀ ਸਟੇਟ ਸੀ।
ਜੀ। ਜੀ।
ਤੇ ਉਹਦੇ ਵਾਸਤੇ ਇੱਕ ਅਕਾਊਂਟੈਂਟ ਦੀ ਜ਼ਰੂਰਤ ਸੀ ਜੀ, ਇੱਕ ਮਹਾਨ ਆਦਮੀ ਦੀ ਜ਼ਰੂਰਤ ਸੀ ਜਿਹੜਾ ਜਿਹੜਾ ਸਾਰਾ ਹਿਸਾਬ ਕਿਤਾਬ ਦੇ ਵਿੱਚ ਚੰਗਾ ਹੋਵੇ।
ਜੀ। ਜੀ।
ਤੇ ਇਸ ਵਾਸਤੇ ਮਹਿਤਾ ਕਾਲੂ ਜੀ ਨੂੰ ਲਿਆਇਆ ਗਿਆ ਸੀ ਕਿ ਉਹ ਉੱਥੇ ਆਣ ਔਰ ਇਹਨਾਂ ਦੀ ਸਟੇਟ ਨੂੰ ਸੰਭਾਲਣ, ਔਰ ਉਹ ਸਟੇਟ ਨੂੰ ਸਾਰੀ ਜਿਹੜੀ ਸੰਭਾਲਿਆ ਹੈ, ਉਹਨਾਂ ਦੀ ਸਾਰੀ ਜ਼ਿੰਮੇਵਾਰੀ ਸੀ, ਉਹਨੂੰ ਉਹ ਉਹ ਮਹਿਤਾ ਕਾਲੂ ਜੀ ਦੇ ਹੱਥ ਤੇ ਸੀ।
ਜੀ।
ਔਰ ਉਹਨੂੰ ਅਸੀਂ ਮੋਦੀ ਖਾਨਾ ਦਾ ਲਫ਼ਜ਼ ਇਸਤੇਮਾਲ ਕੀਤਾ ਜਾਂਦਾ।
ਮਤਲਬ ਕਹਿਣ ਦਾ ਭਾਵ ਹੈ ਜਿਹੜੀ ਟੋਟਲ ਸਟੇਟ ਸੀ ਉਸ ਵੇਲੇ ਦੀ, ਉਹਦੇ ਉਹਨੂੰ ਕੰਪਲੀਟ ਨੂੰ, ਖਾਸ ਕਰਕੇ ਦੁਕਾਨ ਨੂੰ ਨਹੀਂ, ਸਗੋਂ ਪੂਰੇ ਨੂੰ ਆਪਾਂ ਨੂੰ ਸਟੇਟ ਨੂੰ ਹੀ ਮੋਦੀ ਖਾਨਾ ਕਹਿੰਦੇ
ਜੀ, ਜੀ। ਜੀ, ਜੀ। ਹਾਂ। ਪੂਰੀ ਸਟੇਟ ਨੂੰ, ਪੂਰੀ ਸਟੇਟ ਨੂੰ, ਹਾਂ, ਮੋਦੀ ਖਾਨਾ ਜੀ, ਹਾਂ, ਉਹਨੂੰ ਪੂਰੀ ਸਟੇਟ ਨੂੰ ਮੋਦੀ ਖਾਨਾ ਕਿਹਾ ਜਾਂਦਾ ਸੀ।
ਬਿਲਕੁਲ ਜੀ, ਬਿਲਕੁਲ।
ਔਰ ਉਹ ਸਟੇਟ ਦੇ ਜ਼ਿੰਮੇਵਾਰੀ ਜਿਹੜੀ ਸੀ, ਉਹ ਮਹਿਤਾ ਕਾਲੂ ਜੀ ਦੇ ਕੋਲ ਸੀ। ਐਸੇ ਵਾਸਤੇ ਸਾਡਾ ਪਰਿਵਾਰ ਤੇ ਮਹਿਤਾ ਕਾਲੂ ਜੀ ਦਾ ਪਰਿਵਾਰ ਬੜੇ ਕਰੀਬ ਹੋ ਗਏ ਸੀ।
ਰਹਿ ਗਏ। ਅੱਛਾ, ਇੱਕ ਲਾਸਟ ਸਵਾਲ ਮੇਰਾ ਹੋਰ ਹੈ, ਕੋਈ ਹੋਰ ਪੁੱਛਣਾ ਜੀ?
ਨਹੀਂ, ਬਸ ਇਹੀ ਹੈ, ਮੈਂ ਤਾਂ ਇਹੀ ਗੱਲ ਕੋਈ ਵੀ ਜਿਵੇਂ ਕਹਿੰਦੇ ਵੀ ਬਾਬੇ ਨੇ ਤੇਰਾਂ ਤੇਰਾਂ ਤੋਲੀਆਂ ਮੋਦੀ ਖਾਨੇ 'ਚ,
ਨਹੀਂ, ਮੈਂ- ਮੈਂ-
ਜੀ ਜੀ
ਵੀ ਕੋਈ ਘਰ ਹੋਵੇ ਘਾਟਾ ਪੈ ਰਿਹਾ ਜੀ, ਘੱਟ ਤੋਲਦੇ, ਆਹ ਹੋ ਰਿਹਾ ਜੀ, ਵੀ ਘਾਟਾ ਪੈ ਰਿਹਾ,
ਉਹ
ਉਹਦੇ ਬਾਰੇ ਦੱਸੋ,
ਉਹ ਮੋਦੀ ਖਾਨਾ ਕੀ ਸੀ?
ਹਾਂ, ਬਿਲਕੁਲ ਜੀ, ਬਿਲਕੁਲ।
ਮੈਂ ਉਹ ਜਿਹੜੀ
ਉਹ ਦੱਸੋ ਜੀ, ਉਹ
ਜੀ।
ਉਹ ਇੱਕ ਦਫਾ ਮਹਿਤਾ ਜੀ ਜਿਹੜੇ ਸਨ ਨਾ, ਉਹ ਮਸਰੂਫ ਸਨ ਤੇ ਉਹ ਲੋਕਾਂ ਨੂੰ ਹੁਣ ਇਹ ਨਹੀਂ ਪਤਾ ਕਿ ਉਹ ਅ, ਰੱਬ ਵਾਸਤੇ
ਵਾਪਸ ਦੇ
ਦੇਣੀ ਸੀ ਜਾਂ ਕੋਈ ਸੌਦਾ ਹੋ ਰਿਹਾ ਸੀ ਜਾਂ ਕੀ ਸੀ।
ਜੀ।
ਤੇ ਉਹਨਾਂ ਬਾਬਾ ਗੁਰੂ ਨਾਨਕ ਨੂੰ ਕਿਹਾ ਵੀ ਤੂੰ ਜਿੰਨਾ ਚਿਰ ਮੈਂ ਨਹੀਂ ਨਾ ਆਂਦਾ, ਤੂੰ ਤੋਲ ਸ਼ੁਰੂ ਕਰ।
ਜੀ।
ਉਸ ਵਕਤ ਤੱਕੜੀ ਨਹੀਂ ਸੀ ਹੁੰਦੀ, ਉਹ ਟੋਪੇ ਜਿਹੇ ਬਣੇ ਹੁੰਦੇ ਸਨ, ਅਸੀਂ ਉਹਨੂੰ ਟੋਪਾ ਕਹਿੰਦੇ ਹਾਂ, ਢਾਈ ਕਿਲੋ ਦਾ ਹੁੰਦਾ ਸੀ ਉਹ।
ਜੀ। ਜੀ।
ਢਾਈ ਸੇਰ ਦਾ ਜਾਂ ਢਾਈ ਕਿਲੋ ਦਾ, ਯੈਸ, ਮਾਪ ਕੇ ਰੱਖਦੇ ਸਨ।
ਮਾਪਾ।
ਆਹ, ਆਹ। ਉਹ ਬਾਬਾ ਜੀ ਨੇ ਫੜ ਲਿਆ ਤੇ ਜਿਸ ਤੋਲਣ ਲੱਗੇ ਸਾਰਿਆਂ ਨੂੰ, ਉਹ ਤੇਰਾਂ, ਮ- ਜਿਸ ਤੇਰਾਂ ਤੇ ਆਏ ਨਾ, ਉਦੋਂ ਨੇ ਅੱਗੇ ਮੈਂ ਤੇਰਾਂ, ਮੈਂ ਤੇਰਾਂ, ਉਹ ਦਿੱਤੀ ਗਏ ਸਾਰਿਆਂ ਨੂੰ।
ਹੂੰ ਹੂੰ ਜੀ।
ਲੋਕੀ ਲੈ ਗਏ ਹਰ ਸ਼ੈ।
ਗੱਲੇ ਖਾਲੀ।
ਕਿਸੇ ਸ਼ਿਕਾਇਤ ਲਈ ਆ ਕੇ ਵੀ ਉਹ ਤੇ ਵੇਖੋ ਤੇ ਸਾਰੇ ਗੱਲੇ ਹੀ ਖਾਲੀ ਹੋਏ ਪਏ ਨੇ। ਬਾਬੇ ਨੇ, ਉਹਨੇ ਕਿਹਾ ਉਹ ਨਾਨਕ ਨੇ ਤਾਂ ਸਾਰੇ ਗੱਲੇ ਹੀ ਖਾਲੀ ਕਰਤੇ ਨੇ।
ਇਹ ਸ਼ਿਕਾਇਤ ਕਿਹਨੂੰ ਕੀਤੀ?
ਰਾਏ ਸਾਹਿਬ ਨੂੰ, ਰਾਏ ਰਾਏ ਬੁਲਾਰ ਖਾਨ ਨੂੰ।
ਰਾਏ ਸਾਹਿਬ ਬੁਲਾਏ। ਅੱਛਾ ਜੀ।
ਸ਼ਿਕਾਇਤ ਕੀਤੀ ਗਈ, ਜਾ ਕੇ ਦੱਸਿਆ ਮੁਨਸ਼ੀਆਂ ਦੋਇਆਂ ਨੇ ਵੀ ਉਹ ਤੇ ਉਹ ਨਾਨਕ ਨੇ ਕੀ ਕੀਤਾ, ਉਹ ਤੇ ਸਾਰੀ ਵੰਡ ਛੱਡੀ ਤੇ ਤੇਰਾਂ ਤੇਰਾਂ ਕੀਤੀ ਜਾ ਰਿਹਾ ਜੀ।
ਹੂੰ
ਉਹ ਜਿਸ ਰਾਏ ਸਾਹਿਬ ਗਏ ਤੇ ਉਹਨਾਂ ਵੇਖਿਆ ਤੇ ਬਾਬਾ ਬੈਠਾ ਹੈ ਤੇ ਗੱਲੇ ਉਵੇਂ ਦੇ ਉਵੇਂ ਸਨ, ਉਵੇਂ ਦੇ ਉਵੇਂ ਭਰੇ ਸਨ।
ਹਾਂ, ਅਰੇ
ਜੀ।
ہاں جی، ایہہ سارا واقعہ ہاں جی، کہ یعنی کہ اوہ تے ਅੱਲਾ ਦਾ ਬੰਦਾ ਸੀ، ਉਹਦਾ ਕਿਹੜਾ ਸੀ؟
ایہہ واقعہ سی۔
ਉਹ ਜ਼ਾਹਿਰ ਹੀ ਨਹੀਂ ਹੋਇਆ ਇਸ ਦੁਨੀਆ ਦੇ ਵਿੱਚ۔
ਉਹ ਤੇ ਦੁਨੀਆ ਦੇ ਵੀ ਜ਼ਿਆਦਾ ਜ਼ਾਹਿਰ ਨਹੀਂ ਹੋਏ। ਹਾਂਜੀ, ਬਾਕੀ ਕੰਮ ਉਹਨਾਂ ਦੇ
ਉਹ ਰੱਬੀ ਸੀ।
ਰੱਬੀ ਸੀ ਬਸ।
ਜੀ।
ਇੱਕ ਇੱਕ ਮੇਰਾ ਕੁਐਸਚਨ ਹੋਰ ਹੈ ਜੀ, ਲਾਸਟ।
ਨਹੀਂ, ਇੱਕ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਵੀਰ ਕਿਹੜੇ, ਤੁਸੀਂ ਤੁਹਾਡਾ ਪਿੰਡ ਕਿਹੜਾ ਸੀ?
ਮੈਨੂੰ ਪਿੰਡ ਦਾ ਕਿਵੇਂ ਤੁਹਾਨੂੰ ਦੱਸਿਆ ਗਿਆ ਨਾ, ਅਠੱਤਰ ਤੱਕ ਦੇ ਵਿੱਚ ਸੀਗਾ।
ਇਹ ਆਪਣਾ ਅਠੱਤਰ ਚੱਕ।
ਤੇ ਮੇਰੇ ਖਿਆਲ ਵੀ ਮਿੰਟਗੋਮਰੀ ਸੀ ਜਾਂ ਕਿਵੇਂ ਜੋ ਹੈ ਨਾ।
ਅੱਛਾ, ਨਹੀਂ, ਸਾਡੇ ਕੋਲ ਸ਼ੇਖੂਪੁਰਾ।
ਅਠੱਤਰ ਚੱਕ ਸੀਗਾ ਮੇਰੇ ਕਲੀਅਰ ਨਹੀਂ ਹੈਗਾ ਮਾਈਂਡ 'ਚ।
ਸ਼ੇਖੂਪੁਰਾ ਤੇ ਵਿਰਕਾ ਨਾਲ ਭਰਿਆ ਪਿਆ ਨਾ।
ਹਾਂ, ਇਹ ਅਸੀਂ ਸਾਡੇ ਢ- ਢਿੱਲੋਂ ਸੀ, ਢਿੱਲੋਂ ਆ ਜੀ।
ਨਨਕਾਣੇ ਵੀ ਹੈ, ਸ਼ੇਖੂਪੁਰਾ ਵੀ ਹੈ। ਅੱਛਾ।
ਅਸੀਂ ਢਿੱਲੋਂ ਆ ਜੀ।
ਅੱਛਾ, ਜੀ ਹਾਂ, ਜੀ ਹਾਂ, ਠੀਕ ਠੀਕ।
ਉਹ ਮਾਣੇ ਦਾ ਮਰਬਾ ਵੱਜਦਾ ਸੀ, ਮਾਣੇ ਦਾ। ਅੱਜ ਵੀ ਉੱਥੇ ਬਾਗ ਲੱਗੇ ਨੇ।
ਜੀ ਜੀ ਲਾਜ਼ਮੀ ਗੱਲ ਹੈ।
ਮੇਰਾ ਬ੍ਰਦਰ ਇੱਥੋਂ ਉਹ ਵੀ Canada ਰਹਿੰਦੇ ਨੇ, ਨਿਰਮਲ ਸਿੰਘ ਢਿੱਲੋਂ, ਉਹ ਜਾਏ ਨੇ ਪਹਿਲਾਂ ਸਾਡੇ ਰਿਸ਼ਤਾ ਇਕੱਠੇ ਹੋ ਕੇ।
ਹੂੰ, ਹੂੰ। ਅੱਛਾ।
ਤੇ ਸੱਤ ਅੱਠ ਸਾਲ ਪਹਿਲਾਂ ਉਹ ਅੰਬ ਉੱਥੇ ਦਾ ਫਰੂਟ ਵੀ ਖਾ ਕੇ ਆਏ ਨੇ। ਉਹ ਜਦੋਂ ਕੁਦਰਤੀ ਗੱਲ ਕਰਕੇ ਬੈਠੇ ਜਿੱਥੇ ਜਿੱਦਾਂ ਕੋ ਠਹਿਰੇ ਹੋਏ ਸੀ, ਉਹ ਉਹ ਕਹਿੰਦਾ ਉਹਦਾ ਮੁਰੱਬਾ ਸਾਡੇ ਕੋਲੇ ਆ, ਉਹੀ ਮੁਰੱਬਾ ਸਾਡੇ ਕੋਲੇ, ਮਾੜੇ ਦਾ ਮੁਰੱਬਾ ਅੱਜ ਵੀ ਵੱਜਦਾ ਹੈਗਾ। ਤੇ ਉੱਥੇ ਫਿਰ ਉਹਨਾਂ ਨੇ ਫਰੂਟ ਖਾਦੇ।
ਜੀ।
ਤੇ ਇਹ ਸੀਗਾ। ਦੂਸਰੀ ਗੱਲ ਜਿਹੜੀ ਮੈਂ ਛ- ਛੋਟਾ ਜਿਹਾ ਹੈਗਾ, ਮੈਂ ਆਪਣੀ ਨੌਲੇਜ ਲਈ ਪੁੱਛਣਾ ਚਾਹੁੰਦਾ ਵੀ ਜਿਵੇਂ ਗੁਰੂ ਨਾਨਕ ਪਾਤਸ਼ਾਹ ਦਾ ਪਰਮਾਤਮਾ ਦੀ ਅੱਜ ਦੀ ਜਿਹੜੇ ਰਹਿੰਦੀ ਦੁਨੀਆ ਤੱਕ ਨਾ ਚੱਲਣਾ ਦੇਣਾ, ਆਪਾਂ ਉਹਨਾਂ ਦੀ ਸੇਧ ਲੈਣੀ ਆ।
ਜੀ।
ਜੋ ਅੱਜ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਪੂਰਨਿਆਂ ਤੇ ਚੱਲ ਪਿਆ, ਉਹ ਤਰ ਗਿਆ।
ਜੀ।
ਕੋਈ ਵੀ ਪਰਿਵਾਰ ਆ, ਚਾਹੇ ਦੁਨੀਆ ਸਿਸਟਮ ਜਿਹੜਾ ਉਹਨੂੰ ਅਡਾਪਟ ਕਰ ਗਿਆ, ਤੇ ਅੱਜ ਉਹ ਤਰ ਗਿਆ। ਜੇ ਸਾਡੇ ਸਮਾਜ ਦੇ ਵਿੱਚ ਅੱਜ ਬਹੁਤ ਵੱਡੀ ਗਿਰਾਵਟ ਆ ਚੁੱਕੀ ਹੈ, ਸਿਸਟਮ ਹਿੱਲ ਗਿਆ, ਉਹ ਤਦੇ ਹਿੱਲਿਆ, ਅਸੀਂ ਗੁਰੂ ਸਾਹਿਬ ਦੇ ਪਾਏ ਪੂਰਨਾਂ ਦੇ ਚੱਲਣ ਦੀ ਚੱਲ ਨਹੀਂ ਰਹੇ।
ਜੀ।
ਲੇਕਿਨ ਜਿਵੇਂ ਮੋਦੀ ਖਾਨ ਦੇ ਰਾਏ ਬੁਲਾਰ ਸੀ, ਤੁਹਾਡਾ ਪੀੜ੍ਹੀ ਆ, ਪੀੜ੍ਹੀ ਦਰ ਪੀੜ੍ਹੀ ਚੱਲੀ ਆ, ਤੁਸੀਂ ਕਿਹਾ ਅਠਾਰਾਂ ਉੱਨੀਵੀਂ ਪੀੜ੍ਹੀ ਹੈਗੀ ਆ।
ਜੀ ਹਾਂ।
ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਨਾਲ ਤੁਹਾਡੇ ਪਰਿਵਾਰਾਂ ਨੂੰ ਵੀ ਅੱਜ ਵੀ ਉਹਦੇ ਮਾਣ ਸਤਿਕਾਰ ਮਿਲ ਰਿਹਾ ਜੋ ਪਹਿਲਾਂ ਸੀਗਾ, ਅੱਜ ਉਹ ਬਰਕਰਾਰ ਆ।
ਮਿਲਦਾ ਹੈ ਜੀ।
ਲੋਕ ਉਸ ਤੇ ਤੁਹਾਨੂੰ ਵੀ ਸਨਮਾਨ ਦਿੰਦੇ ਨੇ। ਤੇ ਤੁਸੀਂ ਅੱਜ ਸਮਾਜ ਦੇ ਵਿੱਚ, ਪਾਕਿਸਤਾਨ ਦੇ ਵਿੱਚ ਕੀ ਸਮਾਜ ਦੀ ਸੇਵਾ ਕਰ ਰਹੇ ਹੋ, ਕਿਸ ਸਿਸਟਮ 'ਚ ਰਹਿ ਕੇ ਕਰ ਰਹੇ ਹੋ, ਕਿਵੇਂ ਕਰ ਰਹੇ ਹੋ?
ਤੁਸੀਂ ਦੇਖੋ ਜੀ ਕਿ ਬਾਬਾ ਨਾਨਕ ਨੇ ਜੋ ਗੱਲ ਕੀਤੀ ਸੀ, ਨਾਮ ਜਪਣਾ, ਵੰਡ ਅ, ਚਖਣਾ, ਕਿਰਤ ਕਰਨਾ, ਉਹ ਸਿਰਫ ਸਿੱਖਾਂ ਵਾਸਤੇ ਨਹੀਂ ਸੀ, ਉਹ ਪੂਰੀ ਇਨਸਾਨੀਅਤ ਵਾਸਤੇ ਸੀ।
ਜੀ।
ਔਰ ਦੇਖੋ, ਔਰ ਉਹ ਜਦੋਂ ਸਾਢੇ ਪੰਜ ਸੌ ਸਾਲ ਪਹਿਲੇ ਜੋ ਇਹ ਗੱਲ ਹੋਈ, ਔਰ ਦੇਖੋ ਉਹ ਲਗਾਤਾਰ ਪੀੜ੍ਹੀਆਂ ਦਰ ਪੀੜ੍ਹੀਆਂ ਸਾਡੀ ਚਲਦੀ ਆ ਰਹੀ ਹੈ, ਔਰ ਅੱਜ ਮੈਂ ਉੱਨੀਵੀਂ ਪੀੜ੍ਹੀ 'ਚ ਹਾਂ ਔਰ ਚਲਦੀ ਆ ਰਹੀ। ਤੁਸੀਂ ਦੇਖੋ ਕਿ ਪ੍ਰਾਪਰਟੀ ਜਿਹੜੀ ਹੈ ਦੋ ਤਿੰਨ ਜਨਰੇਸ਼ਨਸ ਤੋਂ ਬਾਅਦ ਖਤਮ ਹੋ ਜਾਂਦੀ ਹੈ। ਸਾਡੀ ਫੈਮਿਲੀ ਨੂੰ ਅੱਧੀ ਜਿਹੜੀ ਹਿੱਸਾ ਮਿਲਿਆ ਸੀ, ਸਾਢੇ ਸੱਤ ਸੌ ਮੁਰੱਬਾ ਬਾਬਾ ਨਾਨਕ ਦੇ ਨਾਂ ਕਰਤਾ, ਸਾਢੇ ਸੱਤ ਸੌ ਸਾਡਾ ਚੱਲਦਾ ਆ ਰਿਹਾ। ਔਰ ਅਜੇ ਵੀ ਸਾਡੇ ਕੋਲ ਰੱਬ ਦਾ ਸ਼ੁਕਰ ਹੈ ਕਿ ਅਸੀਂ ਨਨਕਾਣੇ ਦੇ ਵੱਡੇ ਜ਼ਿੰਮੇਦਾਰ ਹਾਂ ਔਰ ਸਾਡੇ ਕੋਲ ਪ੍ਰਾਪਰਟੀ ਹੈ ਕਿ ਕਿ ਬਾਬੇ ਦੀ ਕਿਰ- ਕਿਰਪਾ ਹੈ ਨਾ, ਚਲਦੀ ਆ ਰਹੀ ਹੈ, ਉਹ ਖਤਮ ਹੀ ਨਹੀਂ ਹੋ ਰਹੀ।
ਕਿਰਪਾ ਜੀ।
ਅਸੀਂ ਉੱਨੀਵੀਂ ਪੀੜ੍ਹੀ ਤੱਕ ਪਹੁੰਚ ਗਏ ਹਾਂ, ਵਰਨਾ ਚੌਥੀ ਪੰਜਵੀਂ ਪੀੜ੍ਹੀ ਤੱਕ ਸਭ ਕੁਝ ਮੁੱਕ ਜਾਂਦਾ।
ਜੀ।
ਤੇ ਮੈਂ ਬਸ ਇਹ ਕਹਾਂਗਾ ਕਿ ਉਹ ਜਿਹੜੀ ਸਾਂਝ ਹੈ, ਉਹ ਅਸੀਂ ਹਾਲੀ ਤੱਕ ਕਾਇਮੋ ਦਾਇਮ ਰੱਖੀ ਹੋਈ ਹੈ। ਔਰ ਮੈਂ ਕਹਾਂਗਾ ਜਦੋਂ ਤਾਈਂ ਇਸ ਦੁਨੀਆ ਰਹੇਗੀ, ਬਾਬੇ ਨਾਨਕ ਦਾ ਨਾਂ ਰਹੇਗਾ, ਰਾਏ ਬੁਲਾਰ ਜੀ ਦਾ ਨਾਂ ਉਹਨਾਂ ਦੇ ਨਾਲ ਜੁੜਿਆ ਰਹੇਗਾ, ਔਰ ਅਸੀਂ ਬੜਾ ਇਸ ਚੀਜ਼ ਨੂੰ ਫਖਰ ਮਹਿਸੂਸ ਕਰਨੇ ਹਾਂ।
ਆਪਣੇ ਆਪ ਨੂੰ ਬਾਬੇ ਬਾਬਾ ਜੀ ਦੇ ਸੇਵਾਦਾਰ ਹੀ ਸਮਝਨੇ ਆਂ ਅਸੀਂ ਹੁਣ
ਹਾਂ।
ਜੀ।
ਵੀ। ਜਿੰਨੀਆਂ ਤੁਹਾਡੀਆਂ ਸੰਗਤਾਂ ਆਉਂਦੀਆਂ ਨੇ, ਸਾਨੂੰ ਜਿੰਨਾ ਸਾਡੀ ਕੋਸ਼ਿਸ਼ ਹੁੰਦੀ ਕਿ ਜਿੰਨਾ ਕੋਈ ਅਸੀਂ ਕਰ ਸਕੀਏ, ਉਹਨਾਂ ਵਾਸਤੇ ਕਰੀਏ।
ਬਿਲਕੁਲ Sidhi Gal ਹੈ।
ਜੀ।
ਬਹੁਤ ਸਾਰੇ ਸਾਡੇ ਕੋਲ ਜਾਂਦੇ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਇਹਨਾਂ ਦੀ ਖਿਦਮਤ ਕਰਕੇ ਕੱਢੀਏ ਇੱਥੋਂ।
ਆ ਜੀ, ਆਖਰੀ ਤੇ ਇੱਕੋ ਹੀ ਮੇਰਾ ਸਵਾਲ ਵੀ ਤੁਸੀਂ ਸਾਡੇ ਇਸ ਕੈਨੇਡਾ ਦੇ ਜਿਹੜੇ ਵਾਸੀ ਜਾਂ ਭਾਰਤ ਦੇ ਵਾਸੀ ਜਾਂ ਉਹਨਾਂ ਸਾਰਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬਸ?
ਜੀ, ਮੈਂ ਜੈਸੇ ਕਿ ਗੱਲ ਕੀਤੀ ਪਹਿਲੇ ਕਿ ਨਾਮ ਜਪਣਾ, ਵੰਡ ਛਕਣਾ, ਕਿਰਤ ਕਰਨਾ।
ਜੀ।
ਇਹ ਦੇਖੋ, ਤੁਹਾਡੇ ਵਾਸਤੇ ਨਹੀਂ ਸੀ, ਸਾਰੇ ਮੁਸਲਮਾਨ, ਹਰ ਪੂਰੇ ਲੋਕਾਂ ਵਾਸਤੇ ਸੀ ਜੀ, ਪੂਰੀ ਇਨਸਾਨੀਅਤ ਵਾਸਤੇ ਸੀ। ਔਰ ਮੈਨੂੰ ਪਤਾ ਹੈ ਕਿ ਜਦੋਂ ਵੀ ਮੈਂ ਬਾਹਰ ਆਨਾ ਔਰ ਮੈਂ ਬੱਚਿਆਂ ਕੋਲੋਂ ਪੁੱਛਣਾ ਨਨਕਾਣਾ ਸਾਹਿਬ ਦੇ ਬਾਰੇ 'ਚ, ਉਹਨਾਂ ਨੂੰ ਬਿਲਕੁਲ ਨਹੀਂ ਪਤਾ, ਉਹ ਬਲੈਂਕ ਹੋ ਜਾਂਦੇ ਨੇ। ਮੈਂ ਚਾਹੁੰਦਾ ਤੁਸੀਂ ਆਪਣੇ ਬੱਚਿਆਂ ਨੂੰ ਵੀ ਸਿੱਖੀ ਦੇ ਨਾਲ ਜੋੜੋ, ਉਹਨਾਂ ਨੂੰ ਪਾਕਿਸਤਾਨ ਲਿਆਓ, ਉਹਨਾਂ ਨੂੰ ਨਨਕਾਣਾ ਸਾਹਿਬ ਲਿਆਓ। ਉਹਨਾਂ ਨੂੰ ਬਾਬੇ ਨਾਨਕ ਦੀ ਹਿਸਟਰੀ ਦੇ ਬਾਰੇ 'ਚ ਪਤਾ ਹੋਣਾ ਚਾਹੀਦਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਢੇ ਪੰਜ ਸੌ ਸਾਲ ਪਹਿਲੇ ਜੋ ਇਤਿਹਾਸ ਲਿਖਿਆ ਗਿਆ, ਉਹ ਉਹਨਾਂ ਨੂੰ ਵਿਖਾਓ, ਤਾਂ ਕਿ ਅਗਰ ਬੱਚਿਆਂ ਨੂੰ ਪਤਾ ਹੋਏਗਾ, ਤੁਹਾਡੀ ਆਉਣ ਵਾਲੀ ਅਗਲੀ ਜਨਰੇਸ਼ਨਸ ਨੂੰ ਪਤਾ ਹੋਏਗਾ, ਉਹ ਸਿੱਖੀ ਦੇ ਨਾਲ ਆਉਣਗੇ। ਔਰ ਮੈਂ ਕਹਿੰਦਾ ਕਿ ਤੁਸੀਂ ਜ਼ਰੂਰ ਪਾਕਿਸਤਾਨ ਆਇਆ ਕਰੋ। ਪਾਕਿਸਤਾਨ ਤੁਹਾਡੀ ਆਪਣੀ ਧਰਤੀ ਹੈ, ਤੁਹਾਡੀ ਆਪਣੇ ਗੁਰੂਆਂ ਦਾ ਘਰ ਹੈ ਔਰ ਤੁਸੀਂ ਆਓਗੇ, ਤੁਹਾਡਾ ਮਾਣ ਵਧੇਗਾ ਔਰ ਪਾਕਿਸਤਾਨ ਤੁਹਾਨੂੰ welcome ਕਰੇਗਾ। ਔਰ ਤੁਹਾਨੂੰ ਵੀ ਪਤਾ ਹੈ ਕਿ ਜਿਹੜੇ ਜਿਹੜੇ ਲੋਕ ਹੋ ਕੇ ਆਏ ਨੇ ਉੱਥੋਂ, ਉੱਥੇ ਸਿੱਖ ਦੀ ਬੜੀ ਇੱਜ਼ਤ ਹੈ, ਪਗੜੀ ਵਾਲੇ ਦੀ ਬਹੁਤ ਇੱਜ਼ਤ ਹੈ। ਮੈਂ ਕਹਿੰਦਾ ਪੂਰੀ ਦੁਨੀਆ ਦੇ ਵਿੱਚ ਕਿੱਥੇ ਵੀ ਨਹੀਂ ਜਿੱਥੇ ਜਿੰਨੀ ਇੱਜ਼ਤ ਸਿੱਖ ਦੀ ਪਾਕਿਸਤਾਨ ਵਿੱਚ ਕੀਤੀ ਜਾਂਦੀ ਹੈ। ਤੁਸੀਂ ਜ਼ਰੂਰ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਾਡੇ ਨਾਲ ਸੀਗੇ ਰਾਏ ਬੁਲਾਰ ਦੀ ਉੱਨੀਵੀਂ ਪੀੜ੍ਹੀ ਦੇ ਜਿਹੜੇ ਵੰਸ਼ੀ ਨੇ, ਅ, ਰਾਏ ਬਿਲਾਲ ਭੱਟੀ ਜੀ ਤੇ ਨਾਲ ਸਾਡੇ ਅ, ਰਾਏ ਸੈਯਦ ਉੱਲਾ ਭੱਟੀ ਜੀ। ਇਹਨਾਂ ਦਾ ਬਹੁਤ ਬਹੁਤ ਇਸ ਧਰਤੀ ਤੇ ਆਉਣ ਦਾ ਤੇ ਸਾਡੇ ਦਰਸ਼ਕਾਂ ਦੇ ਰੂਬਰੂ ਹੋਣ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ।
ਸਤਿ ਸ੍ਰੀ ਅਕਾਲ।
ਇਹ ਮੌਕਾ ਫਰਾਹਮ ਕੀਤਾ ਹੈ ਕਿ ਅਸੀਂ ਕੁਝ ਦੱਸ ਸਕੇ ਹਾਂ।